ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਅੱਜ ਆਪਾਂ ਫਾਰਮ ਸਤੱਤਰ ਤੇ ਆਏ ਹੋਏ ਹਾਂ ਪਿੰਡ ਰਾਤਰਾਣੇ ਬਾਈਆਂ ਕੋਲ। ਤੇ ਦੇਖੋ ਅਮਰੂਦ ਦੀ ਵੈਰਾਈਟੀ ਹੈ ਇਹਨਾਂ ਕੋਲ, ਥਾਈਲੈਂਡ ਅਮਰੂਦ। ਤੇ ਤੁਸੀਂ ਭਰਿਆ ਦੇਖੋ ਕਿੰਨਾ ਫਲ ਲੱਗਿਆ ਹੋਇਆ ਉਹਨੂੰ, ਓਨੇ ਪੱਤੇ ਨਹੀਂ ਹੈਗੇ ਜਿੰਨੇ ਇਹਦੇ ਅਮਰੂਦ ਲੱਗੇ ਹੋਏ ਨੇ। ਤੇ ਆਪਾਂ ਬਾਈਆਂ ਤੋਂ ਜਾਣਕਾਰੀ ਲੈਂਦੇ ਹਾਂ ਕੀ ਵੈਰਾਈਟੀ ਹੈ ਇਹ, ਕਿੰਨੇ ਟਾਈਮ ਦਾ ਪੇਡਾ ਹੈ।
ਇਹ ਬਾਈ ਦੋ ਸਾਲ ਦਾ ਬੂਟਾ ਹੋ ਗਿਆ, ਡੇਢ ਕੁ ਸਾਲ ਦਾ।
ਅੱਛਾ ਜੀ।
ਆਪਾਂ ਥਾਈਲੈਂਡ ਗਏ ਸੀ ਉਦੋਂ ਉੱਥੋਂ ਲਿਆਏ ਸੀ।
ਅੱਛਾ ਜੀ।
ਤੇ ਤੁਸੀਂ ਬੂਟੇ ਨੂੰ ਫਲ ਦੇਖੋ,
ਹੂੰ, ਬਹੁਤ ਫਲ ਲੱਗ ਰਿਹਾ ਬਾਈ, ਦੇਖੋ ਭਰਿਆ ਪਿਆ, ਦਿਖਾਇਓ ਮਾੜਾ ਜਿਹਾ ਨੇੜਿਓਂ।
ਭਰੇ ਹੀ ਪਿਆ ਇਹ,
ਹੂੰ
ਬ੍ਰਾਂਚਾਂ ਤੇ ਪੂਰਾ ਫਲ ਲੱਗਿਆ ਪਿਆ ਇਹ।
ਹੂੰ ਇਹ ਕਿਹੜੀ ਵੈਰਾਈਟੀ ਵੱਜਦੀ ਹੈ ਬਾਈ?
ਇਹ ਥਾਈਲੈਂਡ ਤੋਂ ਹੀ ਆਈ ਹੈ ਵੀਰੇ।
ਅੱਛਾ,
ਤੇ ਇਹਨਾਂ ਦੀਆਂ ਵੈਰਾਈਟੀਆਂ ਹਾਲੇ ਲਿਖੀਆਂ ਹੋਈਆਂ ਨੇ ਸਾਡੀਆਂ, ਅੱਡੋ ਅੱਡ ਵੈਰਾਈਟੀਆਂ ਲਿਖੀਆਂ ਹੋਈਆਂ ਸਾਰੀਆਂ।
ਠੀਕ ਹੈ।
ਇਹ ਆਪਾਂ ਲਿਆਏ ਸੀ ਛੇ ਸੱਤ ਵੈਰਾਈਟੀਆਂ, ਛੇ ਸੱਤ ਵੈਰਾਈਟੀਆਂ ਦੇ ਵਿੱਚੋਂ ਮੈਨੂੰ ਲੱਗਦਾ ਤਿੰਨ ਕੁ ਵੈਰਾਈਟੀਆਂ ਬਚੀਆਂ ਨੇ।
ਅੱਛਾ ਜੀ। ਅੱਛਾ
ਤੇ ਤੁਸੀਂ ਇਹ ਖਾਓਗੇ ਹੁਣ ਇਹਦਾ ਯਾਨੀ ਕਿ ਮਿੱਠਾਪਣ ਹੈਗਾ ਇਹਦੇ ਵਿੱਚ ਹੁਣੇ ਤੋਂ, ਹਾਲੇ ਕੱਚਾ ਅਮਰੂਦ ਪਰ।
ਅੱਛਾ। ਹੂੰ, ਬਾਕੀ ਇਹਦੀ ਵੈਰਾਈਟੀ ਦੱਸਦੀ ਹੈ, ਪੱਤੇ ਘੱਟ ਲੱਗਦੇ ਨੇ, ਫਲ ਜ਼ਿਆਦਾ ਲੱਗ ਰਿਹਾ ਆਪਾਂ ਨੂੰ। ਦੇਖੋ ਭਰਿਆ ਪਿਆ ਪੂਰਾ, ਉਹ ਵੀ ਬੂਟੇ ਭਰੇ ਪਏ ਨੇ।
ਹਾਂ ਜੀ ਹਾਂ, ਆਹ ਬੂਟਾ ਵੀ ਦੇਖੋ ਉੱਥੇ, ਆਹ ਬੂਟੇ ਵੀ ਭਰੇ ਪਏ ਨੇ।
ਠੀਕ ਹੈ। ਇਹ ਕਿਵੇਂ ਪੰਜਾਬ ਚ ਆਮ ਖੇਤਾਂ 'ਚ ਹੋਣ ਵਾਲੀ ਵੈਰਾਈਟੀ ਹੈਗੀ ਕੋਈ?
ਹਾਂ, ਇਹ ਬਾਈ ਟੈਸਟ ਹੀ ਕਰ ਰਹੇ ਹਾਂ ਆਪਾਂ ਵੀ ਆਪਣੇ ਜਿਵੇਂ ਹਿਸਾਰ ਸਫੈਦਾ ਲੱਗਿਆ ਹੋਇਆ ਉਧਰ, ਤਾਈਵਾਨ ਪਿੰਕ ਲੱਗਿਆ ਹੋਇਆ, ਇਹ ਵੈਰਾਈਟੀ ਆ ਗਈ, ਇਹਨਾਂ ਦਾ ਕੰਪੈਰੀਜ਼ਨ ਵੀ ਕਿਹੜੀ ਵੈਰਾਈਟੀ ਕਿਵੇਂ ਵਧੀਆ।
ਅੱਛਾ। ਹੂੰ। ਅੱਛਾ, ਠੀਕ ਹੈ, ਠੀਕ ਹੈ। ਨਹੀਂ ਕਿਵੇਂ ਇੱਕ ਹਾਂ ਵੈਰਾਈਟੀਆਂ ਇਹ ਸਾਰੀ ਵਧੀਆ ਨੇ, ਦੇਖੋ ਸਾਰੇ ਭਰੇ ਪਏ ਨੇ ਦਰਖਤ ਤਾਂ ਆਪਣੇ ਫਲਾਂ ਨਾਲ।
ਹਾਂ ਜੀ ਹਾਂ, ਹਾਲੇ ਇਹ ਪਾਈਪਲਾਈਨ 'ਚ ਆ, ਅਸੀਂ ਇਹਦਾ ਰਿਜ਼ਲਟ ਬੋਲ ਨਹੀਂ ਸਕਦੇ ਵੀ ਕਿਵੇਂ ਆ ਇਹ।
ਅੱਛਾ।
ਇਹਦਾ ਟੇਸਟ ਵੀ ਦੇਖਿਆ ਜਾਊਗਾ, ਇਹਦੀ ਸਟੋਰੇਜ ਕਪੈਸਿਟੀ ਵੀ ਦੇਖੀ ਜਾਊਗੀ।
ਹੂੰ। ਨਹੀਂ ਕਈ ਹੁੰਦੇ ਨੇ ਕਿਵੇਂ ਫਲਦਾਰ ਬੂਟੇ ਹੁੰਦੇ ਨੇ, ਰੇਸਲੇ ਵਾਣ ਚ ਹੁੰਦੇ ਨਹੀਂ, ਡਾਕਰ ਜ਼ਮੀਨ 'ਚ ਜ਼ਿਆਦਾ ਹੁੰਦੇ ਨੇ।
ਹਾਂਜੀ ਹਾਂਜੀ, ਆਹ ਰੇਸਲੀ ਵਾਹਣ ਸਾਡਾ ਜੀ।
ਅੱਛਾ, ਟਿੱਬੇ ਵਾਲੀ ਵਾਣ ਹੈ ਇਹ ਵੀ।
ਹਾਂ।